ਇੰਨਾ ਸੋਹਣਾ ਸ਼ਾਂਤ ਇਲਾਕਾ ਨਾ ਆਪਣਾ ਕੰਢੀ ਦਾ ਜਾਂ ਹੁਸ਼ਿਆਰਪੁਰ ਡਿਸਟ੍ਰਿਕਟ ਦਾ, ਪੰਜਾਬ ਦਾ ਸਭ ਤੋਂ ਵੱਡਾ ਡਿਸਟ੍ਰਿਕਟ ਹੀ ਹੁਸ਼ਿਆਰਪੁਰ ਆ ਭਾਜੀ, ਜਿਹਦੀ ਪੈੜ ਬਹੁਤ ਲੰਬੀ ਆ, ਤਲਵਾੜੇ ਤੱਕ ਪੈੜ ਆ ਭਾਜੀ, ਠੀਕ ਹੈ ਨਾ।
ਹਾਂ, ਬਿਲਕੁਲ ਬਿਲਕੁਲ। ਹਾਂ ਹਾਂ ਹਾਂ, ਉਹ ਬਹੁਤ ਬਹੁਤ ਸਹੀ ਗੱਲ।
ਪਹਿਲਾਂ ਬਹੁਤ ਸੀਗਾ, ਹੁਣ ਗੜ੍ਹਸ਼ੰਕਰ ਤੱਕ ਪੈੜ ਆ।
ਹਾਂਜੀ ਹਾਂਜੀ।
ਤੇ ਦਸ ਕੁ ਪਰਸੈਂਟ ਉਹ ਇਲਾਕੇ ਰਹਿੰਦੇ ਆ ਜਿੱਥੇ ਸਾਨੂੰ ਨਾ ਦੋ ਤਿੰਨ ਬੰਦਿਆਂ ਦੀ ਲੋੜ ਵਾ, ਕਿਉਂਕਿ ਉੱਥੇ ਇਕੱਲਾ ਜਾਣਾ ਭਾਜੀ ਬਹੁਤ ਖਤਰਨਾਕ ਵਾ।
ਹੂੰ। ਅੱਛਾ ਜੀ।
ਜਿੱਦਾਂ ਮੰਨ ਲਓ ਪਹਾੜ ਦੇ ਉੱਪਰ ਪੁਰਾਣੇ ਮੁਸਲਮਾਨ ਭਾਈਚਾਰੇ ਦੇ ਘਰ ਪਏ ਆ,
ਹਾਂਜੀ। ਠੀਕ ਆ।
ਏ ਕਲਾਸ ਵੀ ਹੈ, ਬੀ ਵੀ ਹੈ, ਸੀ ਵੀ ਹੈ, ਮਤਲਬ ਕੋਈ ਦਸ ਕਿਸਮ ਦੀ ਜ਼ਮੀਨ ਹੈ।
ਅੱਛਾ ਜੀ। ਠੀਕ ਆ।
ਜਿੱਦਾਂ ਹਲਕੀ ਜ਼ਮੀਨ, ਜਿਹੜਾ ਪਹਾੜ ਹੈ ਸਭ ਸੇ ਹਲਕਾ,
ਹੂੰ।
ਜਿਹੜਾ ਪਹਾੜੀ ਏਰੀਆ ਆ,
ਜਿਹੜਾ ਪਹਾੜ ਜਾਣੀ ਕਿ ਪਹਾੜ ਦੇ ਵਿੱਚ ਹੀ ਵਗਦੇ ਸਟੈਪ ਹੁੰਦੇ ਨੇ, ਬੰਜਰ ਵੀ ਹੁੰਦੇ ਨੇ ਜਿਹੜੇ ਨਹੀਂ ਵਗਦੇ, ਜਿਹੜੇ ਵਗਦੇ ਕੀਤੇ ਜਾਂਦੇ ਨੇ ਤੇ ਬਾਹਰਲੇ ਲੋਕ ਖਰੀਦ ਰਹੇ ਨੇ।
ਹਾਂਜੀ। ਜੀ ਜੀ।
ਖਰੀਦ ਰਹੇ ਆ।
ਆ ਸਾਡੇ ਲੋਕ ਤੰਗ ਆ ਕੇ ਵੇਚ ਰਹੇ ਨੇ।
ਹਾਂ,
ਰੀਜ਼ਨ ਵੇਚਣ ਦਾ ਰੀਜ਼ਨ
ਵੇਚਣ ਦਾ ਰੀਜਨ ਵੀ ਤੰਗੀਆਂ, ਕੋਈ ਰਾਹ ਰਸਤੇ ਨਹੀਂ। ਤੇ
ਭਾਜੀ, ਉਹ ਲੋਕਾਂ ਲਈ ਵੀ ਤਾਂ ਉਹੀ ਰਸਤੇ ਆ ਜਿਹੜੇ ਬਾਹਰੋਂ ਬੰਦੇ ਆ ਰਹੇ ਆ।
ਕਿਹੜੇ ਬਾਹਰਲਿਆਂ ਲੋਕਾਂ ਕੋਲ ਪੈਸਾ ਵੱਧ ਹੈ, ਉਹਨਾਂ ਨੂੰ ਪੈਸਾ ਰੱਖਣ ਨੂੰ ਥੱਲੇ ਜਗ੍ਹਾ ਨਹੀਂ, ਟੈਕਸਾਂ ਤੇ ਬਚ ਕੇ ਉਹ ਜ਼ਮੀਨਾਂ ਖਰੀਦ ਰਹੇ ਨੇ। ਆਉਣ ਵਾਲੇ ਸਮਾਂ ਨੂੰ
ਆਹ ਭਾਜੀ ਪੁਆਇੰਟ ਆ ਮੇਨ।
ਇਹ ਪੁਆਇੰਟ ਬਿਲਕੁਲ
ਆਉਣ ਵਾਲੇ ਸਮੇਂ ਨੂੰ ਉਹਨਾਂ ਨੂੰ ਕਈ ਗੁਣਾ ਰੁਪਈਆ ਵੱਟਣਾ।
ਸਹੀ ਗੱਲ ਆ ਭਾਜੀ।
ਇਹੀ ਗੱਲ ਆ।
ਹਾਂ, ਅੱਜ ਇੱਕ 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 ਕਰੋੜ ਰੁਪਈਆ ਇਸ ਏਰੀਏ 'ਚ ਖਰਚ ਰਿਹਾ, ਆਉਣ ਵਾਲੇ ਸਮੇਂ ਨੂੰ ਵੀਹ ਕਰੋੜ ਵੱਟਣਾ ਉਹਨੇ।
ਨਾਲੇ ਭਾਜੀ ਜਿਹੜਾ ਬੰਦਾ ਇੱਥੇ,
ਸਾਨੂੰ ਜਿਹੜਾ ਜੰਗਲ 'ਚੋਂ ਘਾਹ ਵੀ ਕੱਟਣਾ ਨਾ, ਉਹਦੇ ਲਈ ਵੀ ਅੰਗਰੇਜ਼ਾਂ ਦੇ ਟਾਈਮ ਦੇ ਉਹੀ ਕਾਨੂੰਨ ਚੱਲਿਆ ਇਹਨੇ, ਕਟਾਰ ਧਾਰਾ ਸੀ ਉਸ ਟਾਈਮ ਦੇ, ਮਤਲਬ ਕੱਚਾ ਘਾਹ ਵੀ ਅਸੀਂ ਨਹੀਂ ਕੱਟ ਸਕਦੇ, ਅੱਜ ਵੀ ਨਹੀਂ ਕੱਟ ਸਕਦੇ।
ਅੱਛਾ,
ਪਿਆਜ਼ਾਂ ਦੀ ਪਨੀਰੀ ਹੈ, ਪਰ ਮੈਂ ਇਹਨੂੰ ਝਿੱਲ ਰੱਖਣੇ ਵੀ ਰਾਤ ਨੂੰ ਸਾਂਭਰ ਖਾ ਜਾਂਦੇ ਆ ਕੇ, ਤਾਂ ਉਹਦੇ ਕਰਕੇ ਰੱਖੇ, ਖਾ ਵੀ ਗਏ ਇੱਕ ਦੋ ਵਾਰ।
ਸਾਂਭਰ ਖਾ ਜਾਂਦੇ ਇਹਨੂੰ?
ਹਾਂ, ਸਾਂਭਰ ਹਰ ਚੀਜ਼ ਖਾ ਜਾਂਦਾ, ਇਹ ਪਸ਼ੂ ਹੈ ਕਿਸਮ ਦਾ, ਜਾਨਵਰ ਬੜੀ ਜਾਂਦਾ।
ਉਹ ਤੁਹਾਡੀ ਦੇਖੋ ਤਾਂ। ਜੀ ਜੀ ਜੀ।
ਉਹ ਮੈਂ ਰਾਤ ਨੂੰ ਸੌਂਦਾ ਇੱਥੇ,
ਅੱਛਾ ਲਓ ਦਾ।
ਤੇ ਰਾਤ ਨੂੰ ਆ ਜਾਂਦੇ ਕਈ ਵਾਰ ਸਾਂਭਣ, ਇਹ ਪਾਸੇ ਨੂੰ ਧਾਰ ਆ ਗਈ ਲਾਉਣ ਨੂੰ, ਤਾਂ ਹੁਣ ਪੱਠੇ ਤਾਂ ਬਚਾਉਣੇ ਪੈਂਦੇ।
ਹਾਂਜੀ ਹਾਂਜੀ।
ਜਿੱਦਾਂ ਇਹ ਮੈਂ ਬਿਸਤਰਾ ਇਹ ਵਿਛਾਇਆ ਤੇ ਇਹ ਰਾਤ ਨੂੰ ਸੌਣ ਦਾ ਅਰੇਂਜਮੈਂਟ ਮੈਂ ਇਹ ਕੀਤੇ ਆ ਵਿੱਚ ਖੇਤ ਜੀ ਚਾਹੀਦਾ।
ਆਹੋ, ਮੈਂ ਉਹੀ ਕਹਿੰਦਾ ਤੁਹਾਡਾ। ਜਿਹਨੇ ਪੰਜਾਬ ਦਾ ਇਲਾਕਾ ਨਹੀਂ ਦੇਖਿਆ, ਉਹਨੇ ਪੰਜਾਬ 'ਚ ਕੁਝ ਦੇਖਿਆ ਹੀ ਨਹੀਂ ਭਾਜੀ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਕਰਮ ਸੈਣੀ ਭਾਜੀ ਹੁਣਾਂ ਨਾਲ ਘੁੰਮ ਰਹੇ ਆ। ਕਰਮ ਸੈਣੀ ਵਲੌਗਸ ਬਾਰੇ ਤੁਸੀਂ ਜਾਣਦੇ ਹੋਵੋਗੇ। ਪੰਜਾਬ ਦਾ ਕੰਢੀ ਇਲਾਕਾ ਐਕਸਪਲੋਰ ਕਰਦੇ ਭਾਜੀ ਹੁਣੀ। ਜਿਵੇਂ ਕਿ ਮੈਂ ਵੀ ਕੰਢੀ ਦਾ ਇਲਾਕਾ ਐਕਸਪਲੋਰ ਕਰਦਾ ਰਹਿੰਦਾ ਆ, ਭਾਜੀ ਹੁਣੀ ਮੇਰੇ ਤੋਂ ਕਾਫੀ ਜ਼ਿਆਦਾ ਐਕਸਪਲੋਰ ਕਰਦੇ ਆ ਇਹ ਇਲਾਕਾ। ਤੇ ਭਾਜੀ ਕੀ ਹਾਲ ਆ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਅੱਜ ਮੈਂ ਭਾਜੀ ਨਾਲ ਜਾ ਰਿਹਾ ਜੀ ਕੂਕਾਨੇਟ ਵੱਲ ਨੂੰ, ਇਹੀ ਕੰਢੀ ਦਾ ਇਲਾਕਾ ਐਕਸਪਲੋਰ ਕਰ ਰਹੇ ਆ ਤੇ ਬਹੁਤ ਵਧੀਆ ਲੱਗ ਰਿਹਾ, ਇੱਕ ਵੱਖਰਾ ਐਕਸਪੀਰੀਅੰਸ। ਭਾਜੀ ਦੀ ਨੌਲੇਜ ਦਾ ਵੀ ਫਾਇਦਾ ਲੈ ਰਹੇ ਨਾਲ ਨਾਲ।
ਜੀ।
ਤੇ ਹੋਰ ਭਾਜੀ, ਤੁਸੀਂ ਉਹਦਾ ਕੰਢੀ ਦਾ ਕਿਹੜਾ ਕਿਹੜਾ ਇਲਾਕਾ ਐਕਸਪਲੋਰ ਕੀਤਾ ਹੈ, ਥੋੜਾ ਥੋੜਾ ਦੱਸੋ।
ਭਾਜੀ ਤਕਰੀਬਨ ਨਾ ਨੱਬੇ ਪਰਸੈਂਟ ਇਲਾਕਾ ਹੋ ਚੁੱਕਾ ਕੰਪਲੀਟ।
ਅੱਛਾ ਜੀ।
ਦਸ ਕੁ ਪਰਸੈਂਟ ਉਹ ਇਲਾਕੇ ਰਹਿੰਦੇ ਆ ਜਿੱਥੇ ਸਾਨੂੰ ਨਾ ਦੋ ਤਿੰਨ ਬੰਦਿਆਂ ਦੀ ਲੋੜ ਵਾ, ਕਿਉਂਕਿ ਉੱਥੇ ਇਕੱਲਾ ਜਾਣਾ ਭਾਜੀ ਬਹੁਤ ਖਤਰਨਾਕ ਵਾ।
ਹੂੰ। ਅੱਛਾ ਜੀ।
ਜਿੱਦਾਂ ਮੰਨ ਲਓ ਪਹਾੜ ਦੇ ਉੱਪਰ ਪੁਰਾਣੇ ਮੁਸਲਮਾਨ ਭਾਈਚਾਰੇ ਦੇ ਘਰ ਪਏ ਆ, ਉਹ ਘਰ ਹਜੇ ਤੱਕ ਵੀ ਹੈਗੇ ਆ, ਉੱਥੇ ਕੋਈ ਨਹੀਂ ਗਿਆ ਭਾਜੀ।
ਹਾਂਜੀ। ਠੀਕ ਆ, ਠੀਕ ਆ। ਅੱਛਾ ਜੀ।
ਉੱਥੇ ਜਾਣ ਵਾਸਤੇ ਸਾਨੂੰ ਇੱਕ ਤਾਂ ਇਲਾਕਾ ਨਿਵਾਸੀ, ਇੱਕ ਤਿੰਨ ਦੋ ਤਿੰਨ ਬੰਦੇ ਹੋਰ ਜਿਹਨਾਂ ਦੀ ਹੈਲਪ ਭਾਜੀ।
ਹਾਂਜੀ।
ਜਿੱਦਾਂ ਹੁਣ ਇੱਧਰ ਜਾਨਵਰੀ ਹੈ, ਜੰਗਲੀ ਜਾਨਵਰ ਆ, ਤੇਂਦੂਆ ਵਗੈਰਾ ਹੈਗੇ ਆ ਨਾ, ਉਹ ਮੋਸਟਲੀ ਉੱਚੀ ਥਾਂ ਤੇ ਬੈਠਦੇ ਆ, ਤਾਂ ਕਰਕੇ ਉਹਦੇ ਕਰਕੇ ਜਾਣਾ ਪੈਣਾ ਆ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਹੂੰ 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 ਹੂੰ।
ਉਹ ਮਤਲਬ ਕੱਢਾਂਗੇ ਪ੍ਰੋਗਰਾਮ ਆਪਾਂ,
ਠੀਕ ਆ। ਤੇ
ਕਿਉਂਕਿ ਇੱਥੇ ਇੱਕ ਅਕਬਰ ਦਾ ਕਿਲ੍ਹਾ ਵੀ ਆ ਭਾਜੀ, ਤੁਹਾਨੂੰ ਮੈਂ ਉੱਥੇ ਵੀ ਲੈ ਕੇ ਜਾਣਾ ਆ।
ਅੱਛਾ ਜੀ।
ਮੈਂ ਵੀ ਐਕਸਪਲੇਨ ਕੀਤਾ ਆ, ਮਤਲਬ ਇਕੱਲਾ ਅਕਬਰ ਨਹੀਂ ਕਹਿ ਸਕਦੇ, ਬਹੁਤ ਰਾਜਿਆਂ ਨੇ ਰਾਜ ਕੀਤਾ ਉਸ ਕਿਲ੍ਹੇ ਤੇ।
ਠੀਕ ਆ। ਹਾਂਜੀ ਹਾਂਜੀ। ਠੀਕ ਆ, ਠੀਕ ਆ।
ਮਲੋਟ ਪਿੰਡ ਦੇ ਵਿੱਚ ਪੈਂਦਾ ਆ, ਖੰਡਰ ਬਣ ਗਿਆ ਭਾਜੀ।
ਆਓ, ਮੈਂ ਸੁਣਿਆ ਵੀ ਖੰਡਰ ਬਣ ਚੁੱਕਾ ਹੈ ਨਾ ਹੁਣ, ਕੋਈ ਧਿਆਨ ਨਹੀਂ ਦੇ ਰਿਹਾ ਉਸੇ ਵੱਲ।
ਪਰ ਜੇ ਉਹਨੂੰ ਧਿਆਨ ਦਿੱਤਾ ਜਾਵੇ, ਅਸੀਂ ਬੱਚਿਆਂ ਨੂੰ ਇਤਿਹਾਸ ਦੱਸੀ ਹੈ ਨਾ ਭਾਜੀ, ਉਹ ਚੀਜ਼ਾਂ ਬੱਚਿਆਂ ਵਾਸਤੇ ਬਹੁਤ ਨੌਲੇਜ ਵਾਲੀ ਚੀਜ਼ ਆ ਭਾਜੀ।
ਹਾਂਜੀ ਹਾਂਜੀ। ਹੂੰ।
ਉਹ ਆਪਣੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਇਹੀ ਜਿਹੀ ਚੀਜ਼ ਹੋਣੀ ਬਹੁਤ ਪ੍ਰਾਊਡ ਮੂਮੈਂਟ ਆ ਭਾਜੀ ਬੰਦੇ ਲਈ ਕਿ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਅਕਬਰ ਦਾ ਕਿਲ੍ਹਾ ਵੀ ਕਦੀ ਸੀਗਾ ਇੱਥੇ।
ਜੀ ਜੀ। ਬਿਲਕੁਲ ਬਿਲਕੁਲ। ਹੂੰ। ਨਹੀਂ ਨਹੀਂ, ਸਹੀ ਭਾਜੀ, ਤੁਸੀਂ ਇੱਕ ਗੱਲ ਨੋਟਿਸ ਕੀਤੀ ਆ?
ਜੀ
ਜਿੰਨਾ ਸੋਹਣਾ ਸਾਡਾ ਹੁਸ਼ਿਆਰਪੁਰ ਦਾ ਇਲਾਕਾ ਨਾ, ਇਹ ਹੁਸ਼ਿਆਰਪੁਰ ਜ਼ਿਲ੍ਹਾ ਜਿਹੜਾ ਆ, ਖਾਸ ਕਰਕੇ ਜਿਹੜਾ ਕੰਢੀ ਦਾ ਇਲਾਕਾ ਆ, ਉਹ ਮੈਂ ਕਹਿੰਦਾ ਵੀ ਅਮੇਜ਼ਿੰਗ ਆ, ਅਮੇਜ਼ਿੰਗ।
ਬਿਲਕੁਲ ਭਾਜੀ। ਜੀ
ਜੇ ਤੁਸੀਂ ਬਲੈਸਡ ਆ, ਜੇ ਤੁਸੀਂ ਇਸ ਜਗ੍ਹਾ ਤੇ ਹੈਗੇ ਆ ਤਾਂ।
ਭਾਜੀ, ਤੁਸੀਂ ਹਨਾ ਲੋਕਾਂ ਨੂੰ ਇਹ ਇਲਾਕਿਆਂ, ਜੇ ਮੈਂ ਕਹਿੰਦਾ ਲੋਕੀ ਨਾ ਕੁੱਲੂ ਮਨਾਲੀ ਭੁੱਲ ਜਾਣਗੇ, ਮਤਲਬ ਇੰਨਾ ਸੋਹਣਾ ਸ਼ਾਂਤ ਇਲਾਕਾ ਨਾ ਆਪਣਾ ਕੰਢੀ ਦਾ ਜਾਂ ਹੁਸ਼ਿਆਰਪੁਰ ਡਿਸਟ੍ਰਿਕਟ ਦਾ, ਪੰਜਾਬ ਦਾ ਸਭ ਤੋਂ ਵੱਡਾ ਡਿਸਟ੍ਰਿਕਟ ਹੀ ਹੁਸ਼ਿਆਰਪੁਰ ਆ ਭਾਜੀ, ਜਿਹਦੀ ਪੈੜ ਬਹੁਤ ਲੰਬੀ ਆ, ਤਲਵਾੜੇ ਤੱਕ ਪੈੜ ਆ ਭਾਜੀ, ਠੀਕ ਹੈ ਨਾ।
ਹਾਂਜੀ। ਭੁੱਲ ਜਾਣਗੇ ਬਿਲਕੁਲ। ਹਾਂ। ਬਿਲਕੁਲ ਬਿਲਕੁਲ। ਹਾਂ ਹਾਂ ਹਾਂ। ਉਹ ਬਹੁਤ ਬਹੁਤ ਸਹੀ ਗੱਲ।
ਪਹਿਲਾਂ ਬਹੁਤ ਸੀਗਾ, ਹੁਣ ਗੜ੍ਹਸ਼ੰਕਰ ਤੱਕ ਪੈੜ ਆ।
ਹਾਂਜੀ ਹਾਂਜੀ।
ਤੇ ਜਿੰਨਾ ਪਹਾੜੀ, ਜਿੱਥੋਂ ਪਹਾੜੀਆਂ ਸ਼ੁਰੂ ਹੁੰਦੀਆਂ ਆ, ਉਹ ਆਪਣਾ ਕੰਢੀ ਦਾ ਏਰੀਆ ਹੀ ਆ ਭਾਜੀ, ਠੀਕ ਆ।
ਹੂੰ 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 ਹੂੰ। ਰਾਈਟ ਰਾਈਟ ਰਾਈਟ।
ਤੁਸੀਂ ਦੇਖ ਲਓ ਪਾਂਡਵਾਂ ਨੇ ਇੱਥੇ ਰਾਜ ਕੀਤਾ ਜਿਹੜਾ ਅਗਿਆਤਵਾਸ ਆ, ਕਿੰਨਾ ਚਿਰ ਪਾਂਡਵ ਅਗਿਆਤਵਾਸ ਇੱਥੇ ਰਹੇ ਆ, ਉਹਨਾਂ ਦੀਆਂ ਉਹਨਾਂ ਦੀਆਂ ਜਗ੍ਹਾ ਮਿਲਦੀਆਂ।
ਹੂੰ ਹੂੰ ਹੂੰ। ਬਹੁਤ ਉਹਨਾਂ ਦੀਆਂ ਮਤਲਬ ਜਗ੍ਹਾ ਮਿਲਦੀਆਂ ਇੱਥੇ। ਹਾਂ।
ਫਿਰ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਇੱਥੇ ਜਗ੍ਹਾ ਮਿਲਦੀਆਂ, ਉਹਨਾਂ ਦੇ ਕਿਲ੍ਹੇ ਮਿਲਦੇ ਆ।
ਮਿਲਦੀਆਂ। ਹੂੰ।
ਫਿਰ ਜਿਹੜਾ ਕਪੂਰਥਲੇ ਰਾਜ ਦਾ ਰਾਜਾ ਹੋਇਆ ਭਾਜੀ, ਜਿਹਦੀ ਸਿਆਸਤ ਹਾਂ ਰਿਆਸਤ ਦਾ, ਉਹਦਾ ਭਾਜੀ ਇੱਥੇ ਕਿਲ੍ਹਾ ਹੈਗਾ, ਉਹਦਾ ਰਾਜ ਹੈਗਾ, ਉਹਦੀ ਹਵੇਲੀ ਹੈਗੀ ਆ।
ਜੀ ਜੀ ਜੀ, ਰਿਆਸਤ ਦਾ। ਹਾਂ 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 ਹਾਂ। ਬੱਲੇ ਬੱਲੇ, ਦੇਖ ਲਓ।
ਮਤਲਬ ਬਹੁਤ ਬਹੁਤ ਚੀਜ਼ਾਂ ਆ ਭਾਜੀ, ਮਤਲਬ ਜੇ ਬੰਦਾ ਐਕਸਪਲੇਨ ਕਰਨ ਤੇ ਆਵੇ ਨਾ, ਇੱਕ ਅਸੀਂ ਬਹੁਤ ਸਮਾਂ ਲੱਗਦਾ ਭਾਜੀ।
ਇਹ ਬਿਲਕੁਲ। ਇਹ ਦੇਖੋ ਭਾਜੀ ਹੁਣਾਂ ਦਾ ਪਿਛਲੇ ਇੱਕ ਸਾਲ ਦਾ ਐਕਸਪੀਰੀਅੰਸ ਆ।
ਜੀ
ਲਗਭਗ ਮੈਨੂੰ ਲੱਗਦਾ ਭਾਜੀ ਤੁਸੀਂ ਰੋਜ਼ ਨਿਕਲਦੇ ਆ, ਰੋਜ਼ ਡੇਲੀ, ਇੱਕ ਸਾਲ ਤੋਂ ਨਿਰੰਤਰ ਡੇਲੀ ਕੰਢੀ ਦਾ ਇਲਾਕਾ ਐਕਸਪਲੋਰ ਕਰਨ ਨਿਕਲਦੇ ਆ।
ਨਿਕਲਦੇ ਆ ਭਾਜੀ, ਰੋਜ਼ ਨਿਕਲਦੇ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ
ਬੜੀ ਵੱਡੀ ਗੱਲ ਆ ਇਹ, ਤੇ ਉਹ ਵੀ ਮੋਸਟਲੀ ਇਕੱਲੇ ਹੀ।
ਜੀ।
ਤੇ ਜਿੱਦਾਂ ਹੁਣ ਭਾਜੀ ਦੱਸ ਰਹੇ ਸੀ, ਕੁਛ ਕਿੱਦਾਂ ਦੇ ਇਲਾਕੇ ਹੈਗੇ ਆ ਜਿੱਥੇ ਇਕੱਲੇ ਜਾਣਾ ਪੋਸੀਬਲ ਹੈ ਨਹੀਂਗਾ, ਅਜੇ ਉਹ ਖੁਦ ਵੀ ਨਹੀਂ ਜਾ ਸਕੇ ਉੱਥੇ।
ਨਹੀਂ ਪੋਸੀਬਲ ਹੈਗਾ, ਬਿਲਕੁਲ ਜੀ।
ਲੋਕਲ ਸਪੋਰਟ ਚਾਹੀਦੀ ਆ, ਲੋਕਲ ਬੰਦੇ ਚਾਹੀਦੇ ਆ। ਚਲੋ ਮੈਂ ਜਿਸ ਇਲਾਕੇ 'ਚ ਭਾਜੀ ਆਪਾਂ ਘੁੰਮ ਰਹੇ ਹਾਂ ਉਦਾਂ ਮੈਨੂੰ ਮੈਨੂੰ ਵਿਊ ਬਹੁਤ ਸੋਹਣਾ ਦਿਖਿਆ, ਤਾਂ ਕਰਕੇ ਮੈਂ ਤੁਹਾਨੂੰ ਗੱਲ ਰੋਕ ਕੇ ਨਾ ਵਿਊ ਦਿਖਾਉਣਾ ਚਾਹੁੰਦਾ ਸਾਰੇ ਵਿਊਜ਼ ਨੂੰ।
ਜੀ ਮੈਂ ਇਹੀ ਗੱਲ ਕਹਿਣ ਲੱਗਾ ਸੀ ਭਾਜੀ, ਵਿਊ ਦਿਖਾਓ ਲੋਕਾਂ ਨੂੰ।
ਆਹ ਦੇਖੋ, ਆਹ ਦੇਖੋ,
ਇਹ ਹਿਮਾਚਲ ਨਹੀਂ ਹੈਗਾ ਭਾਜੀ, ਦੱਸੋ, ਇਹ ਆਪਣਾ ਹੁਸ਼ਿਆਰਪੁਰ ਆ ਭਾਜੀ।
ਹਾਂ ਦੇਖੋ, ਦੇਖੋ ਤਾਂ,
ਉੱਚੀਆਂ ਉੱਚੀਆਂ ਪਹਾੜੀਆਂ ਦੇ ਗੱਭੇ ਛੋਟੇ ਛੋਟੇ ਘਰ ਭਾਜੀ, ਜਿੱਦਾਂ ਹਿਮਾਚਲ 'ਚ ਆ।
ਵਾਹ, ਆਹ ਦੇਖੋ ਤਾਂ,
ਇਹ ਭਾਜੀ ਦੇਖੋ, ਇੱਕ ਘਰ ਉੱਪਰ ਇੱਕ ਥੱਲੇ, ਇਦਾਂ ਹੀ ਭਾਜੀ ਕੁੱਲੂ ਮਨਾਲੀ 'ਚ ਹੀ ਆ।
ਹਾਂ ਭਾਜੀ ਇਹ ਚੀਜ਼ਾਂ ਦੀ ਕਦਰ ਨਹੀਂ ਹੈਗੀ ਸਾਡੇ ਪੰਜਾਬੀਆਂ ਨੂੰ, ਮੈਂ ਸੱਚੀ ਕਹਿੰਦਾ।
ਕਦਰ ਨਹੀਂ ਹੈਗੇ, ਬਸ ਗੱਲ ਇਹ ਆ ਭਾਜੀ।
ਮੈਂ ਛੇਤੀ ਨਾਲ ਬਾਹਰ ਨੂੰ ਭੱਜ ਪੈਂਦੇ।
ਭਾਜੀ ਮੈਨੂੰ ਬਹੁਤ ਮੈਸੇਜ ਆਉਂਦੇ ਆ, ਭਾਜੀ ਜ਼ਮੀਨ ਦਾ ਕੀ ਰੇਟ ਆ, ਭਾਜੀ ਜਗ੍ਹਾ ਮਿਲ ਜੂਗੀ?
ਹਾਂ ਹਾਂ, ਮੈਨੂੰ ਵੀ ਬਹੁਤ ਆਉਂਦੇ ਭਾਜੀ।
ਭਾਜੀ ਜਗ੍ਹਾ ਲੈ ਕੇ ਕਰਨਾ ਕੀ ਆ ਇਹਨਾਂ ਨੇ, ਮੁੜ ਕੇ ਇੱਕ ਮਹੀਨਾ ਰਹੂਗੇ, ਮੁੜ ਕੇ ਫਿਰ ਬਾਹਰ ਚਲ ਜਾਣਗੇ।
ਹਾਂ ਹਾਂ, ਰਾਈਟ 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 ਰਾਈਟ,
ਪਰ ਜੋ ਨਜ਼ਾਰਾ ਇੱਥੇ ਆ ਕੇ ਹੈ ਨਾ ਭਾਜੀ ਸਵੇਰ ਤੋਂ ਸ਼ਾਮ ਤੱਕ, ਉਹ ਅਸੀਂ ਐਕਸਪਲੇਨ ਨਹੀਂ ਕਰ ਸਕਦੇ।
ਹਾਂ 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 ਹਾਂ,
ਹੁਣ ਅਸੀਂ ਸਵੇਰ ਦੇ ਆਏ ਆ, ਮਤਲਬ ਸਾਡਾ ਮਨ ਆ ਕਿ ਅਸੀਂ ਜਾਈਏ ਨਾ ਨਾ ਇੱਥੋਂ।
ਬਿਲਕੁਲ ਨਹੀਂ ਹੋ। ਹਾਂ ਹਾਂ ਹਾਂ,
ਮਤਲਬ ਇੱਕ ਇੱਕ ਸਕੂਨ ਆ ਭਾਜੀ, ਨਾ ਫੋਨ ਦੀ ਟੈਨਸ਼ਨ, ਨਾ ਰੇਂਜ ਆਉਣੀ ਆ, ਠੀਕ ਆ।
ਬਿਲਕੁਲ।
ਇਹ ਕੋਈ ਇਦਾਂ ਨਹੀਂ ਹੈਗਾ ਕਿ ਰੇਂਜ ਬੈਕਵਰਡ ਏਰੀਆ, ਰੇਂਜ ਕਈ ਨੈਟਵਰਕ ਆਉਂਦੇ ਵੀ ਆ ਇੱਥੇ, ਪਰ ਇਹ ਆ ਕਿ ਜੇ ਤੁਸੀਂ ਫੋਨ ਹੀ ਯੂਜ਼ ਕਰਨਾ ਆ ਫਿਰ ਭਾਜੀ ਏਰੀਆ 'ਚ ਆਉਣ ਦਾ ਫਾਇਦਾ ਵੀ ਕੀ ਆ?
ਹੂੰ, ਆਉਂਦੇ ਆ, ਹਾਂ। ਹੂੰ, ਹਾਂ, ਫੇਰ ਕੀ ਕਰਨ ਆਉਣਾ ਇੱਥੇ?
ਫਿਰ ਕੋਈ ਫਾਇਦਾ ਨਹੀਂ ਹੈਗਾ।
ਹੂੰ,
ਸਕੂਨ ਲੈਣਾ ਤਾਂ ਫੋਨ ਬੰਦ ਕਰਕੇ।
ਬਿਲਕੁਲ ਬਿਲਕੁਲ। ਜਿੱਦਾਂ ਹੀ ਇੱਧਰ ਇਲਾਕਿਆਂ ਚ ਆਉਣਾ ਨਾ ਮੈਂ, ਇੱਕ ਰੂਹ ਖਿੜ ਜਾਂਦੀ ਆ, ਜਿੰਨੀ ਹਰਿਆਲੀ ਦੇਖ ਕੇ, ਸ਼ਾਂਤੀ।
ਹਾਂਜੀ ਬਿਲਕੁਲ ਭਾਜੀ ਜੀ,
ਮੈਂ ਕਹਿੰਦਾ ਇਹ ਐਕਸਪੀਰੀਅੰਸ ਖੁਦ ਇੱਥੇ ਆ ਕੇ ਪਤਾ ਲੱਗਦਾ ਆ। ਆਓ, ਇੰਨਾ ਸੋਹਣਾ ਪੰਜਾਬ ਦੇ ਮਤਲਬ ਹਰ ਕੋਨੇ ਚੋਂ ਬੰਦਾ ਇੱਥੇ ਜਦੋਂ ਆਊਗਾ ਨਾ, ਉਹਨੂੰ ਟਾਈਮ ਵੀ ਨਹੀਂ ਲੱਗਦਾ ਜ਼ਿਆਦਾ ਆਉਣ ਦਾ।
ਬਿਲਕੁਲ ਭਾਜੀ।
ਤੇ ਇੱਥੇ ਜੇ ਹੋਵੇ ਤਾਂ ਇੱਕ ਦਿਨ ਰੁਕ ਕੇ ਜਾਓ।
ਭਾਜੀ ਲੋਕ ਲੋਕਾਂ ਦੀ ਨੇਚਰ ਬਹੁਤ ਵਧੀਆ ਆ, ਲੋਕਾਂ ਦੇ ਸੁਭਾਅ ਬਹੁਤ ਵਧੀਆ ਆ।
ਹਾਂ, ਬਹੁਤ।
ਅਸੀਂ ਕਿਤੇ ਜਾਵਾਂਗੇ ਨਾ, ਪਹਿਲਾਂ ਅਗਲੇ ਪਾਣੀ ਚਾਹ ਫਿਰ ਪੁੱਛਦੇ ਆ ਭਾਜੀ, ਬਿਠਾਉਂਦੇ ਆ, ਚਾਹ ਪਾਣੀ ਪੁੱਛਦੇ ਆ।
ਹਾਂ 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 ਹਾਂ, ਹੂੰ
ਨੇਚਰ ਬਹੁਤ ਸੋਹਣੀ ਆ, ਮਤਲਬ ਅ, ਅਲੱਗ ਹੀ ਨਜ਼ਾਰਾ ਆ। ਚਾਹੇ ਉਹ ਗਰੀਬ ਆ ਭਾਜੀ, ਪਰ ਦਿਲ ਦੇ ਬਹੁਤ ਅਮੀਰ ਆ ਭਾਜੀ, ਉਹ ਬਹੁਤ ਅਮੀਰ ਆ ਦਿਲ ਦੇ।
ਹੂੰ, ਬਹੁਤ ਬਹੁਤ ਬਹੁਤ।
ਦੋਸਤੋ ਇੱਕ ਸਾਡੀ ਬੇਨਤੀ ਆ, ਤੁਸੀਂ ਇੱਥੇ ਘੁੰਮਣ ਜ਼ਰੂਰ ਆਉਣਾ ਆ, ਪਰ ਜਿਹੜੇ ਇਲਾਕਾ ਨਿਵਾਸੀ ਆ ਨਾ, ਬਹੁਤ ਸ਼ਾਂਤ ਸੁਭਾਅ ਦੇ ਆ।
ਇਹ ਵੀ ਪ੍ਰੋਬਲਮ। ਹਾਂਜੀ। ਹੂੰ,
ਇੱਥੇ ਭਾਜੀ ਸ਼ੋਰ ਸ਼ਰਾਬਾ ਬਹੁਤ ਕਰਦੇ ਆ ਕੇ, ਘਰ ਦੇ ਡਿਸਟਰਬ ਬਹੁਤ ਹੁੰਦੇ ਆ, ਜਨਾਨੀਆਂ ਬਾਹਰ ਨਿਕਲ ਨਹੀਂ ਸਕਦੀਆਂ, ਮੁੰਡੇ ਦਾਰੂ ਪੀਂਦੇ ਆ ਕੇ, ਸਿਗਰਟਾਂ ਪੀਂਦੇ ਆ।
ਵਾਹ, ਬਿਲਕੁਲ ਬਿਲਕੁਲ। ਹੂੰ, ਰਾਈਟ ਰਾਈਟ ਰਾਈਟ। ਹੂੰ,
ਉਹ ਮੈਂ ਨਾ ਪਿੱਛੇ ਜੇ ਕੂਕਾਨੇਟ ਤੁਸੀਂ ਵੀ ਘੁੰਮੇ ਆ, ਥਾਣੇ ਪਿੰਡ ਦੇ ਨਾ ਦਸ ਬਾਰਾਂ ਘਰ ਵਾ, ਉਹ ਜਨਾਨੀਆਂ ਵਿਚਾਰੀਆਂ ਕਹਿੰਦੀ ਅਸੀਂ ਕੀ ਕਰਨਾ ਚੰਗੇ ਨੂੰ ਇਹਨੂੰ, ਇੱਥੇ ਆ ਕੇ ਉੱਚੀ ਉੱਚੀ ਡੈਕ ਲਾਉਂਦੇ ਆ, ਆਂਡਾ ਮੀਟ ਬਣਾਉਂਦੇ ਭਾਜੀ, ਬਣਾਉਣ ਜੋ ਮਰਜ਼ੀ ਕਰਨ, ਪਰ ਸ਼ਰਾਬਾਂ ਪੀ ਕੇ ਭਾਜੀ ਉੱਥੇ ਰੌਲਾ ਪਾਉਂਦੇ, ਗਾਲਾਂ ਕੱਢਦੇ, ਉਹ ਗਲਤ ਵਾ।
ਜੀ ਜੀ। ਹੂੰ ਹੂੰ ਹਾਂ, ਲਾਉਂਦੇ ਲਾਉਂਦੇ। ਹਾਂ,
ਇਹ ਸਾਡੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਕੁਦਰਤ ਦਾ ਨਜ਼ਾਰਾ ਜ਼ਰੂਰ ਲੈਣ ਆਓ ਇੱਥੇ, ਇਹ ਬਹੁਤ ਸ਼ਾਂਤ ਏਰੀਆ ਆ।
ਬਿਲਕੁਲ ਬਿਲਕੁਲ।
ਪਰ ਇਹ ਆ ਕਿ ਇੱਕ ਤੁਸੀਂ ਦੇਖੋ, ਤੁਸੀਂ ਫੈਮਿਲੀ ਨਾਲ ਆਓ ਤਾਂ ਫੈਮਿਲੀ ਵਾਂਗ ਹੀ ਟਰੀਟ ਕਰੋ ਇੱਥੇ ਆ ਕੇ, ਕਿ ਜਿੱਦਾਂ ਅਸੀਂ ਕਿਸੇ ਨਾਲ ਗਾਲ ਨਹੀਂ ਸੁਣ ਸਕਦੇ, ਅਸੀਂ ਕੱਢੀਏ ਵੀ ਨਾ ਭਾਜੀ ਕਿਸੇ ਨੂੰ, ਹਨਾ।
ਹੂੰ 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 ਹੂੰ, ਬਸ ਬਸ ਬਸ।
ਉੱਥੇ ਕਿਸੇ ਦੀ ਮਾਂ ਭੈਣ ਉੱਥੇ ਤੁਰੀ ਜਾਂਦੀ ਆ, ਉਹਨੂੰ ਸੰਗ ਨਾ ਲੱਗੇ ਕਿ ਮੈਂ ਕਿੱਥੇ ਜਾਣ ਲੱਗੀ ਆ, ਕਿਉਂਕਿ ਇਹ ਲੋਕੀ ਭਾਜੀ ਗਰੀਬ ਆ, ਬੋਲ ਨਹੀਂ ਸਕਦੇ ਕਿ ਅਸੀਂ ਕਿਹਨਾਂ ਲੜੀਏ ਇੱਥੇ।
ਹਾਂ, ਹੂੰ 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 ਹੂੰ,
ਪਰ ਬਹੁਤ ਏਰੀਆ ਦੇਖਣ ਵਾਲਾ ਆ ਤੇ ਬਹੁਤ ਵਧੀਆ ਸੁਭਾਅ ਆ ਜੀ ਇਹ।
ਬਿਲਕੁਲ। ਇੱਕ ਭਾਜੀ ਗੱਲ 'ਚ ਐਡ ਕਰਨਾ ਚਾਹੁੰਦਾ ਮੈਂ, ਉਹ ਇਹ ਆ, ਮੈਂ ਜਦੋਂ ਸ਼ੁਰੂ 'ਚ ਵੀਡੀਓ ਬਣਾਈ ਆ ਨਾ, ਇਹ ਕੁਐਸਚਨ ਬਹੁਤ ਰੇਜ਼ ਹੋਏ ਸੀ ਇਹ, ਤੇ ਉਹ 'ਚ ਦੱਸਿਆ ਵੀ ਹੈ ਮੈਂ ਚੀਜ਼ ਨੂੰ।
ਜੀ ਜੀ ਜੀ।
ਉਹ ਕਹਿੰਦੇ ਵੀ ਆਪਾਂ ਕੀ ਕਰੀਏ, ਆਪਾਂ ਕਹੀਦਾ ਪਰ ਰਸੂਖਦਾਰ ਬੰਦੇ ਆਉਂਦੇ ਬੜੇ, ਉਹ ਬੰਦੂਕਾਂ ਵੀ ਦਿਖਾਉਂਦੇ ਕਈ ਵਾਰੀ ਸਾਨੂੰ।
ਬਿਲਕੁਲ ਭਾਜੀ, ਆਉਂਦੇ ਆ ਜੀ ਮੁੰਡੇ, ਇਹ ਮੇਰੇ ਨਾਲ ਵੀ ਗੱਲ ਕੀਤੀ ਉਹਨਾਂ ਨੇ।
ਠੀਕ ਹੈ ਜੀ, ਪੋਲੀਟੀਕਲ ਅਪਰੋਚ ਹੁੰਦੀ ਆ ਉਹਨਾਂ ਦੀ, ਉਹ ਦਿਖਾਉਂਦੇ ਆ ਕਿ ਤੁਸੀਂ ਕਰ ਲਓ ਜੋ ਕਰਨਾ, ਆਪਾਂ ਤਾਂ ਕਰਨਾ, ਐਦਾਂ ਹੋ ਜਾਂਦਾ।
ਬਿਲਕੁਲ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਮੈਂ ਤੁਹਾਡੀ ਵੀਡੀਓ ਦੇਖੀ ਸੀਗੀ, ਤੁਸੀਂ ਸਾਫ਼ ਸਫਾਈ ਕੀਤੀ ਹਨਾ, ਪੰਜ ਸੌ ਬੋਤਲ ਨਿਕਲੀ ਭਾਜੀ, ਹੈਂ ਗੰਦ ਹੋਰ ਕੁਰਕੁਰੇ ਲੇਜ਼ਾਂ ਦੇ ਪੈਕਟਾਂ ਦੇ ਆ ਭਾਜੀ।
ਹਾਂ ਹਾਂ ਹਾਂ, ਘੱਟੋ ਪੰਜ ਸੌ ਦਾਰੂ ਦੀ ਬੋਤਲ, ਗੰਦ ਹੋਰ ਵਾਧੂ। ਹੂੰ
ਉਹ ਪਾਣੀ ਜਿਹੜਾ ਅੰਮ੍ਰਿਤ ਵਾ, ਜਿਹੜਾ ਝਰਨਿਆਂ ਦਾ ਪਾਣੀ ਆ ਭਾਜੀ, ਉਹ ਤਾਂ ਗੰਦਾ ਹੋ ਗਿਆ ਵੇ
ਬਸ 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 ਭਾਜੀ, ਉੱਥੋਂ ਹੀ ਗੰਦਾ ਸੋਰਸ ਹੀ, ਸੋਰਸ ਤੋਂ ਹੀ ਸ਼ੁਰੂ ਕਰਾ ਦਿੰਦੇ ਗੰਦਾ ਕਰਨਾ, ਥੱਲੇ ਕੀ ਜਾਣਾ, ਉਹੀ ਯੂਜ਼ ਕਰਦੇ ਆ, ਉਹੀ ਨਹਾਉਣ ਨੂੰ, ਪੀਣ ਨੂੰ ਉਹ ਵਰਤਿਆ ਜਾਂਦਾ ਆ।
ਹਨਾ। ਹਾਂ, ਉਹੀ ਯੂਜ਼ ਕਰਦੇ ਆ ਬਿਲਕੁਲ।
ਮੈਨੂੰ ਥੱਲੇ ਦੱਸਦੇ ਸੀ ਬੰਦੇ।
ਤੇ ਪਰ ਥੋੜਾ ਜਿਹਾ ਅਸੀਂ ਤਰਸ ਕਰੀਏ ਲੋਕਾਂ ਤੇ, ਅਸੀਂ ਹੋਰ ਤਾਂ ਕੁਝ ਨਹੀਂ ਕਹਿ ਸਕਦੇ।
ਹਾਂ, ਥੋੜਾ ਸਾਈਡ ਤੋਂ। ਹੂੰ ਚਲੋ ਨਹੀਂ ਭਾਜੀ, ਇਹ ਦੇਖੋ, ਇਹ ਬਹੁਤ ਇੱਕ ਵੱਡਾ ਪੁਆਇੰਟ ਆ। ਆਪਾਂ ਕੋਸ਼ਿਸ਼ ਕਰੀ ਦੀ ਆ, ਉੱਥੇ ਸਫਾਈ ਵੀ ਕੀਤੀ ਸੀਗੀ, ਪਰ ਉਸ ਤੋਂ ਬਾਅਦ ਭਰਾ ਜੀ ਹੁਣੀ, ਰਣਜੋਤ ਭਰਾ ਜੀ ਜਿਨ੍ਹਾਂ ਨੇ ਵੀਡੀਓ ਬਣਾਈ ਸੀ, ਉਹ ਦੁਬਾਰਾ ਗਏ, ਕਹਿੰਦੇ ਭਾਜੀ ਉੱਥੇ ਗੰਦ ਫੇਰ ਪੈਣ ਲੱਗ ਪਿਆ,
ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ। ਤੁਸੀਂ ਪਲੇਟਾਂ ਵੀ ਲਾਈਆਂ ਲੈ ਕੇ ਉੱਥੇ, ਮੈਂ ਦੇਖੀਆਂ ਪਲੇਟਾਂ ਲੱਗੀਆਂ ਉੱਥੇ, ਪਰ ਫਿਰ ਵੀ ਲੋਕਾਂ ਦੇ ਕੋਈ ਮਨ ਤੇ ਅਸਰ ਨਹੀਂ ਹੈਗਾ ਜੀ।
ਪਲੇਟਾਂ ਵੀ ਲਾਈਆਂ। ਹਾਂ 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 ਹਾਂ, ਮੈਂ ਕਿਹਾ ਕੁਛ ਨਹੀਂ ਯਾਰ।
ਹਰੇਕ ਐਤਵਾਰ ਨੂੰ ਲੋਕੀ ਆਉਂਦੇ ਆ ਭਾਜੀ, ਫਿਰ ਉਹੀ ਸ਼ੋਰ ਸ਼ਰਾਬਾ।
ਹਾਂ
ਕਰੋ ਤੁਸੀਂ ਇੰਜੋਏ ਕਰਨਾ ਕਰੋ, ਪਰ ਥੋੜਾ ਜਿਹਾ ਬੇਨਤੀ ਹੈ ਜੀ, ਥੋੜਾ ਜਿਹਾ ਕੁਦਰਤ ਨਾਲ ਥੋੜਾ ਜਿਹਾ ਖਿਲਵਾੜ ਨਾ ਕਰੋ।
ਹਾਂ ਹੂੰ ਹਾਂ,
ਪਰ ਜਦੋਂ ਫਿਰ ਕੁਦਰਤ ਖਿਲਵਾੜ ਤੇ ਆਉਂਦੀ ਆ, ਤੁਸੀਂ ਕਰੋਨਾ ਦੇ ਵਿੱਚ ਦੇਖ ਹੀ ਲਿਆ ਵੀ ਕੀ ਹਾਲ ਹੋਇਆ ਸੀਗਾ।
ਇਹ ਤਬਾਹੀ ਮੱਚਦੀ ਪੂਰੀ।
ਤਬਾਹੀ ਮੱਚਦੀ ਪੂਰੀ ਭਾਜੀ, ਪਾਣੀ ਨਹੀਂ ਨਸੀਬ ਹੁੰਦਾ।
ਹੂੰ ਹੂੰ ਬਸ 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 ਬਸ, ਹਾਂ,
ਲੋਕੀ ਭੁੱਲ ਗਏ ਪੈਸੇ ਨੂੰ ਉਦੋਂ, ਉਦੋਂ ਜਾਨ ਪਿਆਰੀ ਸੀ ਭਾਜੀ। ਲੋਕੀ ਕਹਿੰਦੇ ਪੈਸਾ ਛੱਡੋ ਜਾਨ ਬਚਾਓ। ਇੱਕ ਪੇ ਦੀ ਅਰਥੀ ਪੁੱਤ ਨੇ ਨਹੀਂ ਚੱਕੀ ਕਿ ਮੈਨੂੰ ਕਰੋਨਾ ਨਾ ਹੋ ਜੇ।
ਨਹੀਂ ਚੱਕੀ, ਨਹੀਂ ਚੱਕੀ।
ਇਹ ਤੋਂ ਵੱਡਾ ਕਲਯੁੱਗ ਭਾਜੀ ਹੋਰ ਕੀ ਆ ਜੀ, ਕੀ ਕਰਨਾ ਪੈਸੇ ਨੂੰ ਜੀ।
ਹੂੰ ਸਹੀ ਗੱਲ ਆ। ਹਾਂ,
ਚਲਿਏ ਭਾਜੀ ਫੇਰ ਅੱਗੇ, ਹੁਣ ਆਪਾਂ ਚੱਲਦੇ ਹਾਂ ਅੱਗੇ।
ਚਲੋ ਅਸੀਂ ਅੱਗੇ ਚੱਲਦੇ ਹਾਂ, ਤੁਹਾਨੂੰ ਹੋਰ ਇਲਾਕਾ ਦਿਖਾਉਂਦੇ ਹਾਂ। ਤੁਹਾਨੂੰ ਇਹ ਦੱਸ ਰਹੇ ਜਿੱਦਾਂ ਕੂਕਾਨੇਟ ਦੇ ਆਪਾਂ ਬਿਲਕੁਲ ਇਲਾਕੇ 'ਚ ਆ ਗਏ ਹਾਂ ਇਸ ਵੇਲੇ। ਤੁਹਾਨੂੰ ਕੂਕਾਨੇਟ ਦੀ ਖੱਡ ਵੀ ਦਿਖਾਵਾਂਗੇ ਤੇ ਹੋਰ ਇੰਟਰਸਟਿੰਗ ਗੱਲਾਂ ਕਰਾਂਗੇ ਕਰਮ ਸੈਣੀ ਭਾਜੀ ਹੁਣਾਂ ਨਾਲ।
ਬਹੁਤ ਵਿਊ ਆ ਜਿਹੜੇ ਇੱਥੇ ਤੁਸੀਂ ਕੂਕਾਨੇਟ 'ਚ ਘੁੰਮੇ ਨਹੀਂ ਹੋਣਗੇ, ਤੁਹਾਨੂੰ ਉਹ ਵੀ ਦਿਖਾਉਂਦੇ ਆ।
ਹੂੰ ਹਾਂਜੀ,
ਇੱਥੇ ਇੱਕ ਹੋਟਲ ਤਿਆਰ ਹੋ ਰਿਹਾ ਭਾਜੀ ਕੂਕਾਨੇਟ 'ਚ, ਉਹ ਵੀ ਦਿਖਾਉਂਦੇ ਜੇ ਆਪਾਂ ਨੂੰ ਉਧਰ ਗਿਆ।
ਅੱਛਾ ਜੀ, ਅੱਛਾ ਜੀ, ਚਲੋ ਦੇਖਦੇ ਹਾਂ, ਦੇਖਦੇ ਹਾਂ, ਦੇਖਦੇ।
ਹਾਂਜੀ ਹਾਂਜੀ, ਚਲੋ ਭਾਜੀ।
ਚਲੋ ਆ ਜਾਓ ਜੀ, ਆ ਜਾਓ, ਇੱਕ ਮਿੰਟ।
ਹੈਗਾ ਸਾਡੇ ਨਾ ਇੱਥੇ ਨਾਲਾ ਡਾਲਡਾ ਪੈਂਦਾ ਜੀ, ਉੱਥੇ ਨਾ ਜੰਗਲ ਦੇ ਉੱਪਰ ਟੌਪ ਤੇ ਜਾ ਕੇ ਇੱਕ ਵੈਦ ਸਾਹਿਬ ਰਹਿੰਦੇ ਆ ਭਾਜੀ, ਪੈਂਤੀ ਸਾਲ ਦਾ ਐਕਸਪੀਰੀਅੰਸ ਆ ਜੜੀ ਬੂਟੀਆਂ ਦਾ।
ਹੂੰ ਹਾਂਜੀ ਹਾਂਜੀ, ਇੱਕ ਤੁਸੀਂ ਵਲੌਗ ਦੇ ਵਿੱਚ ਪਾਇਆ ਵੀ ਸੀਗਾ ਉਹ, I think.
ਪਾਇਆ ਵੀ ਆ ਮੈਂ ਭਾਜੀ, ਘੱਟੋ ਘੱਟ ਭਾਜੀ ਚਾਰ ਸੌ ਮੈਸੇਜ ਮੈਨੂੰ ਉਸ ਚੀਜ਼ ਦਾ ਆਇਆ। ਤੇ ਬਾਬਾ ਜੀ ਦਾ ਮੈਨੂੰ ਸਪੈਸ਼ਲ ਫੋਨ ਵੀ ਆਇਆ ਕਿ ਯਾਰ ਤੂੰ ਬੰਦਿਆਂ ਨੂੰ ਦੱਸ ਰਿਹਾ।
ਅੱਛਾ ਜੀ, ਅੱਛਾ
ਮੈਂ ਕਿਹਾ ਜੀ ਬਿਲਕੁਲ ਦੱਸ ਰਿਹਾ ਜੀ।
ਅੱਛਾ ਜੀ,
ਭਾਜੀ ਹੁਣ ਤੱਕ ਉਹਨਾਂ ਤੋਂ ਡੇਢ ਦੋ ਸੌ ਬੰਦਾ ਜਾ ਚੁੱਕਾ ਆ।
ਉਹ ਜਿੱਥੇ ਕਿ ਆਰਾਮ ਨਾਲ ਗੱਡੀ ਨਹੀਂ ਜਾਂਦੀ।
ਨਹੀਂ ਗੱਡੀ ਜਾਂਦੀ ਹੈ, ਜਾਂਦੀ ਗਗਰੇਟ ਵੱਲ ਦੀ ਆ, ਪਰ ਆਪਾਂ ਨਾਰੇ ਡਾਡੇ ਦੇ ਵਿੱਚੋਂ ਜੰਗਲ ਏਰੀਏ ਦੇ ਵਿੱਚੋਂ ਜਾ ਨਹੀਂ ਸਕਦੇ, ਕਿਉਂਕਿ ਉੱਥੇ ਭਾਜੀ ਨਾਰਮਲ ਉਹ ਮੈਨੂੰ ਬਾਘ ਉਦੋਂ ਦਿਖਿਆ ਸੀ ਭਾਜੀ, ਘੱਟੋ ਘੱਟ ਸੌ ਸਾਂਭਰ ਸੀਗਾ ਤੇ ਬਾਘ ਉੱਥੇ ਘੁੰਮਦਾ ਸੀਗਾ ਭਾਜੀ।
ਅੱਛਾ ਜੀ, ਅੱਛਾ, ਹਾਂ, ਅੱਛਾ, ਉਦੋਂ ਦਿਖਿਆ ਸੀ। ਹਾਂ, ਮੈਨੂੰ ਲੱਗਦਾ ਤੁਸੀਂ ਇਕੱਲੇ ਗਏ ਸੀ ਉਦੋਂ, ਹੈ ਨਾ?
ਮੈਂ ਉਦੋਂ ਇਕੱਲਾ ਗਿਆ ਸੀ ਭਾਜੀ, ਸਿਰਫ ਇੱਕ ਪਿੰਡ ਦਾ ਨਾਲ ਲੋਕਲ ਬੰਦਾ ਲਿਆ ਸੀ, ਉਹ ਵੀ ਵਿਚਾਰੇ ਨੂੰ ਰਸਤਾ ਭੁੱਲ ਗਿਆ।
ਹਾਂ, ਦੇਖ ਲਓ। ਹਾਂ ਹਾਂ ਹਾਂ, ਉਹ ਤੁਹਾਡੀ।
ਉਹ ਕਹਿੰਦਾ ਫਿਰ ਖਿੱਚੀ ਜਾ ਹੁਣ, ਨਾ ਅੱਗੇ ਜਾਣ ਜੋਗੇ ਨਾ ਪਿੱਛੇ। ਫਿਰ ਮੈਂ ਕਿਹਾ ਅੱਗੇ ਹੀ ਚੱਲਦੇ ਆ।
ਹੂੰ ਹੂੰ
ਮਤਲਬ ਬਹੁਤ ਵਧੀਆ ਉਹ ਭਾਜੀ ਕਾਲੇ ਤਿਲਾਂ ਦੀ ਖੇਤੀ ਕਰਦੇ ਉਹ ਬੰਦੇ, ਕਾਲੇ ਤਿਲਾਂ ਦੀ ਖੇਤੀ, ਕਾਲੀ ਕਣਕ ਦੀ ਖੇਤੀ ਲੋਕਾਂ ਨੇ ਬਹੁਤ ਘੱਟ ਸੁਣਿਆ ਹੋਊਗਾ, ਤੇ ਕਾਲੀ ਹਲਦੀ ਦੀ ਖੇਤੀ।
ਬੱਲੇ ਬੱਲੇ। ਹੂੰ ਅੱਛਾ ਅੱਛਾ, ਘੱਟ ਸੁਣੀ ਹੋਣੀ ਬਿਲਕੁਲ। ਹਾਂ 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 ਹਾਂ
ਉਹ ਕੈਂਸਰ ਦਾ ਇਲਾਜ ਲੱਭ ਰਹੇ ਆ। ਉਹਨਾਂ ਤੋਂ ਉਹਨਾਂ ਤੋਂ ਕੈਂਸਰ ਦੇ ਲੋਕੀ ਦਵਾਈ ਲੈਣ ਆਉਂਦੇ ਆ।
ਅੱਛਾ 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 ਹਾਂਜੀ।
ਉਹ ਕਹਿ ਕੇ ਨਾ ਤਿੰਨ ਦਿਨ ਦੇ ਵਿੱਚ ਭਾਜੀ ਬਵਾਸੀਰ ਦਾ ਇਲਾਜ ਕਰਦੇ ਆ।
ਹੂੰ ਉਹ ਤੁਹਾਡੇ
ਮਤਲਬ ਬਹੁਤ ਵਧੀਆ, ਬਹੁਤ ਵਧੀਆ ਇਨਸਾਨ ਆ ਉਹ।
ਹੂੰ ਭਾਜੀ, ਇੱਕ ਤੁਸੀਂ ਇਹ ਬਹੁਤ ਵਧੀਆ ਟੌਪਿਕ ਛੇੜਿਆ, ਉਦਾਂ ਚਲੋ ਇਹਦੇ ਬਾਰੇ ਵੀ ਗੱਲਾਂ ਕਰਾਂਗੇ ਆਪਾਂ।
ਜੀ।
ਜਿਹੜੀ ਨੈਚੁਰਲ ਚੀਜ਼ਾਂ ਆ ਆਪਾਂ ਛੱਡਦੇ ਜਾ ਰਹੇ ਆ, ਜੜੀਆਂ ਬੂਟੀਆਂ ਛੱਡਦੇ ਜਾ ਰਹੇ ਆ, ਹੋਰ ਰੂਲ ਜਰੂਲ ਦਵਾਈਆਂ 'ਚ ਪੈ ਗਏ ਆ, ਸਰੀਰ ਖਰਾਬ ਕਰ ਰਹੇ ਆ ਆਪਾਂ।
ਜੀ ਜੀ ਬਿਲਕੁਲ ਭਾਜੀ।
ਤੇ ਨਾ ਇਹਦੇ ਚੀਜ਼ ਬਾਰੇ ਵੀ ਤੁਹਾਨੂੰ ਮੈਂ ਨਾ ਕੁਛ ਕੁਛ ਇਨਪੁਟਸ ਹੈਗੀਆਂ, ਜਿੱਦਾਂ ਰਣਜੋਤ ਭਰਾ ਜੀ ਨੂੰ ਮਿਲਦੇ ਆ, ਮੈਂ ਆਪਣੀ ਵੀਡੀਓਜ਼ ਵੀ ਦਿਖਾਇਆ ਵੀ, ਉਹ ਦਿਖਾਵਾਂਗਾ ਤੁਹਾਨੂੰ ਮੈਂ ਜ਼ਰੂਰ, ਉਹਨਾਂ ਬਾਰੇ ਵੀ ਗੱਲਾਂ ਕਰਾਂਗੇ।
ਹਾਂਜੀ। ਜੀ
ਚਲੋ ਠੀਕ ਆ ਭਾਜੀ, ਆਪਾਂ ਆ ਗਏ ਹੁਣ ਖੱਡ ਕੋਕਾ ਨੇਟ ਵਾਲੀ ਦਿਖਾਉਣ।
ਜੀ ਜੀ।
ਮਹਾਰਾਜ, ਉਹ ਭਾਜੀ ਮਿਲਟਰੀ ਜੁਆਇਨ ਕਰ ਲਈ ਹੈਂ? ਉਹ ਮਿਲਟਰੀ ਜੁਆਇਨ ਕਰ ਲਈ ਤੁਸੀਂ? ਮੈਂ ਕਿਹਾ ਵਰਦੀ ਤਾਂ ਉਹੀ ਪਾਈ ਆ, ਆ ਦੇਖੋ ਤਾਂ।
ਹੋਰ ਸੁਣਾਓ, ਵਧੀਆ ਸਿਹਤਾਂ ਕਿੱਦਾਂ ਜੀ?
ਵਾਹ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਇਹ ਭਰਾ ਜੀ ਹੁਣੀ ਹੈਗੇ ਕਰਮ ਸੈਣੀ, ਧੂਤ ਧੂਤ ਕਲਾਂ ਤੋਂ। ਕਰਮ ਸੈਣੀ ਵਲੌਗਸ ਇਹ ਬਣਾਉਂਦੇ ਆਪਣਾ। ਇੱਧਰ ਕੰਢੀ ਦਾ ਇਲਾਕਾ ਲਗਭਗ ਇਹਨਾਂ ਨੇ ਬਹੁਤ ਨੱਬੇ ਪਰਸੈਂਟ ਐਕਸਪਲੋਰ ਕੀਤਾ ਆ। ਤੇ ਇਹ ਫੇਰ ਅੱਜ ਮੈਨੂੰ ਮਿਲੇ ਆ, ਜਿੱਦਾਂ ਵੀ ਬਹਾਨੇ ਨਾਲ ਮਿਲੇ, ਜਿੱਦਾਂ ਵੀ ਮਿਲੇ, ਤੁਹਾਨੂੰ ਉਹ ਸਟੋਰੀ ਫੇਰ ਦੱਸਾਂਗੇ।
ਮੈਂ ਕਿਹਾ ਚਲੋ ਚੱਲਦੇ ਹਾਂ ਜੀ।
ਅੱਛਾ ਅੱਛਾ, ਚਲੋ ਠੀਕ ਹੈ, ਠੀਕ ਹੈ।
ਠੀਕ ਆ, ਤੇ ਬਸ ਇੱਕ ਬਹੁਤ ਵਧੀਆ ਨੌਲੇਜ ਪਤਾ ਲੱਗ ਰਹੀ ਆ, ਤੁਹਾਡੇ ਕੋਲ ਵੀ ਲਵਾਂ ਕੁਝ ਨੌਲੇਜ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ।
ਚਲੋ।
ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਵਲੌਗ, ਮੈਨੂੰ ਜਰੂਰ ਕਮੈਂਟ ਕਰਕੇ ਦੱਸਣਾ। ਨੈਕਸਟ ਵਲੌਗ ਵਿੱਚ ਮਿਲਦੇ ਹਾਂ ਬਹੁਤ ਹੀ ਜਲਦ। ਹੁਸ਼ਿਆਰਪੁਰ ਜ਼ਿਲ੍ਹੇ ਦਾ ਇਹ ਖੂਬਸੂਰਤ ਇਲਾਕਾ ਅਸੀਂ ਹੋਰ ਐਕਸਪਲੋਰ ਕਰਾਂਗੇ।